ਗੁੱਡ ਮਾਰਨਿੰਗ ਸਾਰਿਆਂ ਨੂੰ, I hope ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ Manya Dhir YouTube channel ਤੇ। ਹਾਂਜੀ, ਅੱਜ ਹੈਗਾ ਸ਼ਰਾਧ। ਅੱਜ ਵਾਲੇ ਦਿਨ ਵੱਡ ਵਡੇਰਿਆਂ ਦਾ ਮੱਥਾ ਟੇਕਿਆ ਜਾਂਦਾਗਾ ਕਿ ਘਰ ਦੇ ਵਿੱਚ ਖੁਸ਼ਹਾਲੀ ਹਨਾ, ਵਧੀਆ ਘਰ ਦੇ ਵਿੱਚ ਬਰਕਤ ਹੋਵੇ। ਤੇ ਆਪਾਂ ਅੱਜ ਤਿਆਰੀ ਕਰਨ ਲੱਗੇ ਸੀਗੇ, ਦੋ ਸਬਜ਼ੀਆਂ ਬਣਾਵਾਂਗੇ ਤੇ ਪੂਰੀਆਂ ਤੇ ਖੀਰ। ਸਾਰਿਆਂ ਨਾਲੋਂ ਪਹਿਲਾਂ ਆਪਾਂ ਟੇਕਣਾ ਆ ਮੱਥਾ, ਫਿਰ ਆਪਾਂ ਕੱਢਣਾ ਆ ਪਸ਼ੂ ਲਈ, ਡੋਗੀ ਲਈ, ਠੀਕ ਹੈ, ਮਤਲਬ ਗਾਂ ਲਈ ਤੇ ਉੱਪਰ ਚਿੜੀਆਂ ਕਾਂ ਲਈ, ਠੀਕ ਹੈ, ਪ੍ਰਸ਼ਾਦ ਕੱਢ ਦਿੱਤਾ ਆ। ਫਿਰ ਆਪਾਂ ਵੱਡ ਵਡੇਰਿਆਂ ਦਾ ਭੋਗ ਕੱਢਣਾ ਹੁੰਦਾਗਾ, ਪੰਡਿਤ ਜੀ ਨੂੰ ਰੋਟੀ ਖਵਾਉਣੀ ਹੁੰਦੀ ਹੈਗੀ, ਬਸ ਇੰਨਾ ਹੀ ਕੰਮ ਹੁੰਦਾ ਆ। ਤੇ ਆਪਾਂ ਚੱਲੇ ਦੂਸਰੇ ਘਰ, ਦਿਖਾਉਂਦੇ ਆ ਤੁਹਾਨੂੰ, ਬਲੌਗ ਨਾਲ ਬਣੇ ਰਹੋ।
ਹਾਂਜੀ, ਮੈਂ ਨਿਕਲ ਗਈ ਸੀ ਮੰਮੀ ਘਰ ਜਾਣ ਵਾਸਤੇ। ਪਿੱਛੇ ਡੋਗੀ ਆ ਰਿਹਾ ਹੈਗਾ, ਕਹਿੰਦਾ ਮੈਂ ਵੀ ਨਾਲ ਜਾਣਾ ਆ। ਤੇ ਮੈਂ ਉਹਨੂੰ ਕਿਹਾ ਹੱਪ ਹੱਪ, ਚੱਲ ਪਿੱਛੇ, ਚੱਲ ਪਿੱਛੇ, ਤੇ ਉਹ ਚਲਾ ਗਿਆ ਪਿੱਛੇ ਪਿੱਛੇ। ਤੇ ਆਪਾਂ ਫਿਰ ਚੱਲ ਜੀ। ਆਇਸ਼ਾ ਕੁਛ ਕਰਨ ਨਹੀਂ ਸੀ ਦੇ ਰਹੀ, ਇਹਨੂੰ ਲਗਾ ਕੇ ਦਿੱਤਾ ਆ ਟੀਵੀ, ਇਹ ਦੇਖਣ ਲੱਗ ਗਈ ਟੀਵੀ। ਕੋਲ ਇਹਦੇ ਪਾਪਾ ਨੂੰ ਬਿਠਾਤਾ। ਤੇ ਖਿਲਾਰਾ ਬਹੁਤ ਪਿਆ ਪਿਆ ਕਿਚਨ 'ਚ, ਕਿਉਂਕਿ ਕੰਮ ਵੀ ਘਰੇ ਚੱਲ ਰਿਹਾ ਕੁਛ, ਰਸੋਈ 'ਚ ਵੀ ਕੰਮ ਕਰਕੇ ਹਟੇ ਸੀ। ਤੇ ਆਪਾਂ ਰੈਡੀ ਕਰ ਲਈ ਸੀ ਗੋਭੀ ਦੀ ਸਬਜ਼ੀ ਤੇ ਨਾਲ ਖੀਰ, ਨਾਲ ਆਪਾਂ ਬਣਾ ਲਏ ਸੀਗੇ ਚਣੇ। ਤੇਲ ਨੂੰ ਲੱਗਦਾ ਆ ਟਾਈਮ ਗਰਮ ਹੋਣ ਲਈ, ਤੇ ਮੈਂ ਪਹਿਲੇ ਹੀ ਕੜਾਹੀ ਰੱਖ ਕੇ ਫਟਾਫਟ ਲੱਗ ਗਈ ਸੀਗੀ ਬਣਾਉਣ ਵਾਸਤੇ। ਭਾਬੀ ਗਏ ਹੋਏ ਸੀ ਉੱਪਰ, ਮੈਂ ਥੋੜ੍ਹਾ ਜਿਹਾ ਚਲੋ ਮੈਂ ਪਹਿਲਾਂ ਹੀ ਲੱਗ ਗਈ ਸੀ ਬਣਾਉਣ। ਤੇ ਚਲੋ ਮੈਂ ਕਿਹਾ ਜਲਦੀ ਜਲਦੀ ਬਣ ਵੀ ਜਾਣਗੇ ਤੇ ਤੇਲ ਵੀ ਚੰਗੀ ਤਰ੍ਹਾਂ ਕੜਿਆ ਜਾਊਗਾ। ਤੇ ਤੇਲ ਹੋ ਗਿਆ ਸੀ ਰੈਡੀ। ਹਾਂਜੀ, ਮੱਥਾ ਅਸੀਂ ਟੇਕ ਲਿਆ ਸੀਗਾ ਤੇ ਹੁਣ ਅਸੀਂ ਲੱਗ ਗਏ ਸੀ ਪੂਰੀਆਂ ਬਣਾਉਣ। ਇੱਧਰ ਭਾਬੀ ਬੈਠੇ ਨੇ ਪਿੰਕ ਪਿੰਕ ਬਣੇ, ਤੇ ਆ ਵਿੱਚ ਟੀਟਣੀ ਜੀ ਸਾਨੂੰ ਤੰਗ ਕਰੀ ਜਾਂਦੀ ਆ, ਮੈਨੂੰ ਦੋ, ਮੈਨੂੰ ਦੋ ਪੂਰੀ। ਤੇ ਅਸੀਂ ਦਮਾ ਦਮ ਲੱਗੀਆਂ ਪਈਆਂ ਸੀ, ਕਿਉਂਕਿ ਆਇਸ਼ਾ ਵੀ ਬਹੁਤ ਜ਼ਿਆਦਾ ਤੰਗ ਕਰਨ ਲੱਗੀ ਪਈ ਸੀ, ਉਹ ਪਾਪਾ ਕੋਲ ਸੀਗੀ, ਤੇ ਤਾਂ ਕਰਕੇ ਅਸੀਂ ਲੱਗੇ ਪਏ ਸੀਗੇ। ਤੇ ਉਧਰ ਪੰਡਿਤ ਜੀ ਵੀ ਰੋਟੀ ਖਾ ਰਹੇ ਸੀਗੇ ਨਾਲ ਨਾਲ। ਤੇ ਬਾਕੀ ਸਾਰੇ ਕਾਸ਼ ਦੀ ਰੋਟੀ ਅਸੀਂ ਕੱਢਤੀ ਸੀ, ਡੋਗੀ ਦੀ ਵੀ, ਗਊ ਦੀ ਵੀ, ਉੱਪਰ ਕੋਠੇ ਤੇ ਵੀ ਰੱਖ ਆਏ ਸੀਗੇ, ਕਾਨਾ ਜੀ ਨੂੰ ਵੀ ਭੋਗ ਲਗਵਾਤਾ ਸੀਗਾ। ਤੇ ਇੱਧਰ ਸਾਈਡ ਤੇ ਡੈਡੀ ਤੇ ਮੰਮੀ ਖੜੇ ਸੀਗੇ, ਤੇ ਮੰਮੀ ਠੰਡਾ ਕਰਕੇ ਕੀਸ਼ਾ ਨੂੰ ਦੇ ਰਹੇ ਸੀਗੇ ਖੀਰ। ਡੈਡੀ ਕਹਿੰਦੇ ਚਲੋ ਮੈਂ ਕਰ ਦਿੰਨਾ ਆ। ਉਹ ਫਿਰ ਗੁੱਸੇ ਹੋ ਕੇ ਬੈਠ ਗਈ, ਕਹਿੰਦੀ ਕਿਉਂ ਮੈਂ ਠੰਡਾ ਕਰਨਾ ਆ, ਤੁਸੀਂ ਨਹੀਂ ਠੰਡਾ ਕਰਨਾ ਆ। ਮੈਡਮ ਬਹੁਤ ਜਲਦੀ ਗੁੱਸੇ ਹੋ ਜਾਂਦੀ ਹੈਗੀ। ਚਲੋ ਵੀ ਬੱਚਿਆਂ ਦਾ ਤਾਂ ਚੱਲਦਾ ਹੀ ਰਹਿੰਦਾ ਆ। ਅਸੀਂ ਲੱਗੇ ਪਏ ਸੀ ਦਮਾ ਦਮ ਕੰਮ ਕਰਨ। ਹਾਂਜੀ, ਭੁੱਖ ਬਹੁਤ ਲੱਗੀ ਹੋਈ ਸੀ, ਮੈਂ ਲੱਗੀ ਸੀ ਖਾਣ। ਸਾਰਾ ਕੁਝ ਬਹੁਤ ਵਧੀਆ ਯਮੀ ਯਮੀ ਬਣਿਆ ਸੀਗਾ, ਸਾਰਿਆਂ ਨੂੰ ਸਾਰਾ ਕੁਝ ਪਸੰਦ ਆਇਆ ਸੀਗਾ। ਪਿੱਛੇ ਬਹੁਤ ਜ਼ਿਆਦਾ ਖਿਲਾਰਾ ਤੁਹਾਨੂੰ ਦਿਖ ਰਿਹਾ ਆ, ਤੁਸੀਂ ਮਾਈਂਡ ਨਾ ਕਰੀਏ, ਕਿਉਂਕਿ ਘਰ ਚੱਲ ਰਿਹਾ ਕੰਮ, ਇਸ ਕਰਕੇ ਸਾਰਾ ਖਿਲਾਰਾ ਇੱਕ ਪਾਸੇ ਕਰ ਰੱਖਿਆ ਆ। ਆਇਸ਼ਾ ਨੂੰ ਚੱਲੀ ਮੈਂ ਪਲੇਵੇ ਚੋਂ ਲੈਣ ਵਾਸਤੇ।
ਹਾਂਜੀ, ਆਇਸ਼ਾ ਨੂੰ ਆਪਾਂ ਲੈ ਲਿਆ ਸੀ।
ਇਹ ਆ ਰਹੀ ਆ, ਬਸ ਹੁਣ ਘਰੇ ਜਾ ਕੇ ਇਹਨੂੰ ਸ਼ੀਸ਼ੀ ਦੇ ਕੇ ਇਹਨੂੰ ਸਵਾ ਦਈਏ, ਫਿਰ ਆਪਾਂ ਥੋੜੀ ਦੇਰ ਬਾਅਦ ਮਿਲਦੇ ਆ। ਬਲੌਗ ਨਾਲ ਬਣੇ ਰਹੋ। ਹਾਂਜੀ, ਮੈਂ ਤੇ ਆਇਸ਼ਾ ਉੱਠ ਗਏ ਸੀ। ਆਇਸ਼ਾ ਕਰਨ ਲੱਗੀ ਪਈ ਆ ਤੰਗ। ਚਲੋ ਫਿਰ ਰੋਟੀ ਪਾਣੀ ਦੀ ਕਰੀਏ ਤਿਆਰੀ, ਆਪਾਂ ਤੁਹਾਨੂੰ ਮਿਲਦੇ ਆ ਥੋੜੀ ਦੇਰ ਬਾਅਦ, ਸਟੇ ਟਿਊਨ। ਹਾਂਜੀ, ਰੋਟੀ ਮੈਂ ਬਣਾ ਦਿੱਤੀ ਸੀ। ਸ਼ਾਮ ਦੇ ਵੱਜ ਗਏ ਆ ਸਾਢੇ ਅੱਠ। ਹੁਣ ਆਇਸ਼ਾ ਚਲੋ ਆਜੋ। ਹਾਂਜੀ, ਕੰਮ ਸਾਰੇ ਕਰ ਲਏ ਸੀ, ਬਸ ਹੁਣ ਰੋਟੀ ਖਾ ਕੇ ਸੌਣ ਦੀ ਤਿਆਰੀ ਕਰਦੇ ਆ। ਆਇਸ਼ਾ ਨੂੰ ਵੀ ਨੀਂਦ ਆ ਰਹੀ ਅੱਜ ਤਾਂ। ਆਪਾਂ ਹੁਣ ਮਿਲਦੇ ਆ ਨੈਕਸਟ ਵਲੌਗ 'ਚ। Okay, bye bye.
ਆਹ ਟਮਾਟਰ ਬੜੇ ਮਜ਼ੇਦਾਰ, ਵਾਹ ਟਮਾਟਰ ਬੜੇ ਮਜ਼ੇਦਾਰ, ਆਹ ਟਮਾਟਰ ਬੜੇ ਮਜ਼ੇਦਾਰ, ਵਾਹ ਟਮਾਟਰ ਬੜੇ ਮਜ਼ੇਦਾਰ। ਇੱਕ ਦਿਨ इसको चूही ने खाया, बिल्ली को भी मार गिराया। एक दिन इसको चूही ने खाया तो भी मार गिराया। आ टमाटर बड़े मजेदार, वाह टमाटर बड़े मजेदार, वाह टमाटर बड़े मजेदार। आयशा बोलो। टमाटर बड़े मजेदार, हाँ टमाटर बड़े मजेदार।
टमाटर बड़े मजेदार, टमाटर बड़े मजेदार। एक दिन इसको हाथी को भी मार भगाया।
चींटी ने खाया,
एक दिन इसको चींटी ने खाया, हाथी को भी मार भगाया। टमाटर बड़े मजेदार,
आह टमाटर बड़े मजेदार। आयशा, ये हम भाग जाएंगे, हम तो नहीं आएंगे, हम भाग जाएंगे। ਦੇਖੋ ਟੀਟੀ ਦੀ ਸ਼ਰਾਰਤਾਂ। थे मोटे मोटे थे ते छोटे थे तो नहीं आएंगे, हम भाग जाएंगे। ਚਲੋ ਵੀ ਆਇਸ਼ਾ, ਟੀਵੀ ਬੰਦ। ਪੰਦਰਾਂ ਮਿੰਟ ਦੇਖ ਲੈਣੇ ਹੁਣ। ਨੀਨੀ ਕਰੋ, ਨੀਨੀ, ਬਸ ਬੰਦ ਕਰੋ। ਗੱਲ ਸੁਣੋ, ਟੀਵੀ ਬੰਦ ਕਰ ਦੋ। ਗੁੱਡ ਨਾਈਟ ਬੋਲ ਦੋ।